ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਣਾਂ 'ਚ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਚੋਣਾਂ 'ਚ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਸੀਐਮ ਸਾਹਿਬ ਦਾ ਕੀ ਮੁਸ਼ਕਲਾਂ ਜਿਹੜੀਆਂ ਹੈਗੀਆਂ ਤੁਹਾਨੂੰ?
ਮੈਂ ਗੁਰਤੇਜ ਸਿੰਘ ਖਹਿਰਾ, ਜ਼ਿਲ੍ਹਾ ਪ੍ਰਧਾਨ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਜ਼ਿਲ੍ਹਾ ਫਰੀਦਕੋਟ। ਜੋ ਸਰਕਾਰ ਨੇ 22 ਨਵੰਬਰ 2000, 18 ਨਵੰਬਰ 2022 ਦੇ ਵਿੱਚ ਜੋ ਸਰਕਾਰ ਨੇ ਅਧੂਰਾ ਨੋਟੀਫਿਕੇਸ਼ਨ ਕੀਤਾ ਸੀ ਪੈਨਸ਼ਨ ਲਾਗੂ ਕਰਨ ਦਾ, ਉਹ ਅੱਜ ਤੱਕ ਪੂਰਾ ਨਹੀਂ ਹੋਇਆ। ਉਹਦੇ ਤਹਿਤ ਅੱਜ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੀਪੀਐਫ ਯੂਨੀਅਨ ਪੰਜਾਬ ਵੱਲੋਂ ਉਹ ਲੜੀ ਤਹਿਤ ਜਿਹੜਾ ਅੱਜ ਪ੍ਰੋਗਰਾਮ ਆ, ਉਹਦਾ ਅੱਜ ਅਸੀਂ ਪੁਤਲਾ ਫੂਕ ਰਹੇ ਹਾਂ।
ਜੀ, ਇਹਦਾ ਸਭ ਤੋਂ ਵੱਡਾ ਮਤਲਬ ਜੇ ਤੁਹਾਡੇ ਨਾਲ ਕੋਈ ਵਾਅਦਾ ਕੀਤਾ ਹੋਇਆ ਸੀ ਕਿ ਜਾਂ ਤੁਸੀਂ ਸ਼ੁਰੂ ਤੋਂ ਸੰਘਰਸ਼ ਕਰਦੇ ਆ ਰਹੇ ਹੋ?
ਜਦੋਂ ਸਰਕਾਰ ਚੋਣਾਂ ਤੋਂ ਪਹਿਲਾਂ ਆਪਣਾ ਜਿਹੜਾ ਇਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਉਹਦੇ ਵਿੱਚ ਪੁਰਾਣੀ ਪੈਨਸ਼ਨ ਦੀ ਤੇ ਮੁਲਾਜ਼ਮ ਪੱਕੇ, ਕੱਚੇ ਮੁਲਾਜ਼ਮ ਪੱਕੇ ਕਰਨ ਦੀ ਜਿਹੜੀ ਪਹਿਲੀ ਮੰਗ ਸੀ, ਉਹ ਤੋਂ ਸਰਕਾਰ ਜਿਹੜੀ ਭੱਜੀ ਆ ਔਰ ਭੱਜਦੀ ਨਜ਼ਰ ਵੀ ਆ ਰਹੀ ਹੈ।
ਸਰਕਾਰ ਕਹਿੰਦੀ ਸੀ ਅਸੀਂ ਕੱਚੇ ਮੁਲਾਜ਼ਮ ਤਾਂ ਪੱਕੇ ਬਹੁਤ ਕਰਤੇ, ਤੁਸੀਂ ਕਹਿੰਦੇ ਕਿ ਉਹਨਾਂ ਚੋਂ ਇੱਕ ਮੰਗ ਤਾਂ ਕਹਿੰਦੇ ਪੂਰੀ ਕਰਤੀ, ਦੂਜੀ ਵੀ ਅਸੀਂ ਕਰਦੇ ਹਾਂ।
ਦੇਖੋ ਜੀ, ਜਿਹੜਾ ਪੰਜਾਬ ਦੇ ਸੀਐਮ ਸਾਹਿਬ ਉਹ ਕਹਿੰਦੇ ਵੀ ਪੱਕੇ ਦਾ ਜਿਹੜਾ ਉਹ ਅਸਲੀ ਮਕਸਦ ਆ, ਉਹ ਕੋਈ ਸੀਮੈਂਟ ਲਾ ਕੇ ਪੱਕਾ ਨਹੀਂ ਕੀਤਾ ਜਾਂਦਾ, ਪਰ ਸਾਰਾ ਕੋਈ ਗੱਲਾਂ 'ਚ ਹੀ ਆ, ਗਰਾਊਂਡ ਤੇ ਕੁਝ ਵੀ ਨਹੀਂ।
ਜੀ, ਜਦੋਂ ਸਰਕਾਰ ਬਣੀ ਸੀ ਤੁਹਾਡੇ ਹੀ ਮਤਲਬ ਜਿਵੇਂ ਆਪਣਾ ਸੈਕਟਰੀਏਟ ਹੈ, ਤਾਂ ਕਹਿੰਦੇ ਉੱਥੇ ਸੈਕਟਰੀਏਟ ਦੇ ਵਿੱਚ ਜਦੋਂ ਮਾਨ ਪਹਿਲੀ ਵਾਰੀ ਗਿਆ ਸੀ, ਕਹਿੰਦਾ ਤੇ ਫੁੱਲਾਂ ਨਾਲ ਸਵਾਗਤ ਕੀਤਾ ਗਿਆ ਸੀ। ਕਹਿੰਦੇ ਵੀ ਸਰਕਾਰ ਵੀ ਮਾਨ ਸਾਹਿਬ ਜਿਹੜੇ ਹੈਗੇ ਬਹੁਤ ਵਧੀਆ ਸੀ, ਮਤਲਬ ਸਾਰੇ ਨੇ ਚੁਣ ਕੇ ਭੇਜਿਆ ਵੀ ਸਾਡਾ ਕੰਮ ਕਰਨਗੇ। ਕੀ ਗੱਲ ਫਿਰ ਉਹ ਫੁੱਲ ਵੈਸੇ
ਦੇਖੋ ਜੀ, ਉਹਨਾਂ ਨੇ ਸਾਡੇ ਨਾਲ ਜਦੋਂ ਚੋਣਾਂ ਦੇ ਦੌਰਾਨ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਜਿਹੜਾ ਮੇਰੇ ਕੋਲੇ ਸਿਰਫ ਇੱਕ ਪੈਨ, ਹਰੇ ਰੰਗ ਦਾ ਪੈਨ ਹੋਊਗਾ, ਜੋ ਮੁਲਾਜ਼ਮਾਂ ਦੇ ਹਰ ਵਰਗ ਲਈ ਹਰਾ ਪੈਨ ਚੱਲੂਗਾ, ਹਰ ਵਰਗ ਦਾ ਜਿਹੜਾ ਮਸਲਾ ਹੱਲ ਹੋਊਗਾ। ਤੇ ਮੈਨੂੰ ਲੱਗਦਾ ਵੀ ਉਹਨਾਂ ਨੇ ਜਿਹੜਾ ਹਰਾ ਪੈਨ ਲਿਆ ਸੀ, ਉਹ ਉਹਨਾਂ ਨੇ ਅਜੇ ਤੱਕ ਚਾਲੂ ਹੀ ਨਹੀਂ ਕੀਤਾ।
ਜੀ, ਤੇ ਹੁਣ ਫਿਰ ਕੀ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਸੀਂ ਜੀ ਜਿਹੜਾ ਆਉਣ ਵਾਲਾ ਸਮਾਂ ਹੈ, ਅਸੀਂ ਪੁਰਾਣੀ ਪੈਨਸ਼ਨ ਲਈ ਜਿੱਥੋਂ ਤੱਕ ਸਾਨੂੰ ਪੰਜਾਬ 'ਚ ਸੰਘਰਸ਼ ਲਿਜਾਣਾ ਪਿਆ, ਅਸੀਂ ਵੱਧ ਤੋਂ ਵੱਧ ਜਿਹੜਾ ਉਹ ਸੰਘਰਸ਼ ਅੱਗੇ ਲੈ ਕੇ ਜਾਵਾਂਗੇ।
ਜੀ, ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, 18 ਅਕਤੂਬਰ 2022 ਚ ਸਰਕਾਰ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਜਿਹਨੂੰ ਦੀਵਾਲੀ ਦਾ ਤੋਹਫਾ ਕਹਿ ਕੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਭਗਵੰਤ ਮਾਨ ਜੀ ਵੱਲੋਂ, ਤੇ ਉਹ ਅਨਾਉਂਸਮੈਂਟ ਹੀ ਰਹਿ ਜਾਂਦੀ ਹੈ। ਉਸ ਤੋਂ ਬਾਅਦ ਜ਼ਮੀਨੀ ਪੱਧਰ ਤੇ ਦਫ਼ਤਰਾਂ ਦੇ ਵਿੱਚ ਨਾ ਤਾਂ ਮੁਲਾਜ਼ਮਾਂ ਦੇ ਕੋਈ ਜੀਪੀਐਫ ਖਾਤੇ ਖੋਲ੍ਹੇ ਗਏ ਤੇ ਨਾ ਹੀ ਕੋਈ ਕਾਰਵਾਈ ਕੀਤੀ ਗਈ। ਸਾਨੂੰ ਤਾਂ ਐਂ ਲੱਗਦਾ ਮਾਨ ਸਾਹਿਬ ਉਹਦੇ 'ਚ ਗੁਲਾਬ ਜਾਮਨ ਹੀ ਖਾਈ ਜਾਂਦੇ ਆ, ਨੋਟੀਫਿਕੇਸ਼ਨ 'ਚ ਕੰਮ ਤਾਂ ਕੋਈ ਨਹੀਂ ਕਰ ਰਹੇ। ਨਾ ਹੀ ਕੋਈ ਕੱਚੇ ਮੁਲਾਜ਼ਮ ਪੱਕੇ ਕੀਤੇ ਇਹਨਾਂ ਨੇ, ਨਾ ਕੋਈ ਹੋਰ ਕਾਰਵਾਈ ਕੀਤੀ। ਹਰਾ ਪੈਨ ਇਹਨਾਂ ਨੇ ਜ਼ਰੂਰ ਕਿਹਾ ਸੀ ਵੀ ਮੈਂ ਮੁਲਾਜ਼ਮਾਂ ਦੀ ਭਲਾਈ ਲਈ ਵਰਤੂੰਗਾ, ਪਰ ਸਾਨੂੰ ਭਲਾਈ ਤਾਂ ਕਿਤੇ ਵੀ ਨਜ਼ਰ ਨਹੀਂ ਆ ਰਹੀ। ਗਰਾਊਂਡ ਲੈਵਲ ਤੇ ਇੱਕ ਪੈਸੇ ਦਾ ਕੰਮ ਨਹੀਂ ਮਾਨ ਸਰਕਾਰ ਕਰਦੀ ਪਈ। ਇਸ ਕਰਕੇ ਅਸੀਂ ਸਾਰੇ ਮੁਲਾਜ਼ਮ ਇਹਨਾਂ ਤੋਂ ਬਹੁਤ ਖਫਾ ਹੈ ਤੇ ਆਉਣ ਵਾਲੇ ਟਾਈਮ 'ਚ ਅਸੀਂ ਸੰਘਰਸ਼ ਨੂੰ ਹੋਰ ਤਿੱਖੇ ਕਰਦੇ ਹੋਏ ਕਾਰਵਾਈ ਕਰਾਂਗੇ।
ਪੰਜਾਬ ਦੇ ਵਿੱਚ ਬੜੀ ਥਾਂ ਥਾਂ ਤੇ ਬੋਰਡ ਲੱਗੇ ਹੋਏ ਕਿ ਇੰਨੇ ਕੱਚੇ ਮੁਲਾਜ਼ਮ ਅਸੀਂ ਪੱਕੇ ਕਰ।
ਦੇਖੋ ਜੀ, ਇਹ ਸਭ ਨੂੰ ਪਤਾ ਜਿਹੜਾ ਹਾਲ ਹੀ ਜੋ ਮੋਹਾਲੀ ਦੇ ਵਿੱਚ ਸਿੱਖਿਆ ਦਫ਼ਤਰ ਦੇ ਬਾਹਰ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਧੋਖਾ ਦਿੱਤਾ ਗਿਆ, ਉਹ ਚੀਖ ਚੀਖ ਕੇ ਪੁਕਾਰ ਰਹੇ ਹੈ ਵੀ ਸਾਡੇ ਨਾਲ ਜਿਹੜਾ ਹੈਗਾ ਧੋਖਾ ਕੀਤਾ ਗਿਆ, ਇਹ ਗੱਲ ਕਹਿ ਕੇ, ਵਾਅਦਾ ਕਰਕੇ ਵੀ ਤੁਹਾਨੂੰ ਅਸੀਂ ਪੱਕਾ ਕੀਤਾ ਹੋਇਆ ਹੈ। ਮੁਲਾਜ਼ਮ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਬਹੁਤ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਮੁਲਾਜ਼ਮ ਜਿਹੜੇ ਹੈਗੇ ਹੈ ਗੇਟ ਦੇ ਉੱਪਰ ਚੜ੍ਹ ਚੜ੍ਹ ਕੇ ਜਿਹੜੇ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹੈ ਤੇ ਜਿਸ ਦੇ ਨਤੀਜੇ ਵਜੋਂ ਜਿਹੜੇ ਹੈ ਵੀ ਬਹੁਤ ਰੋਸ ਪਾਇਆ ਜਾ ਰਿਹਾ ਹੈਗਾ ਮੁਲਾਜ਼ਮਾਂ ਦੇ ਵਿੱਚ। ਤੇ ਜੋ ਮੇਰੇ ਦੂਜੇ ਸਾਥੀਆਂ ਨੇ ਵੀ ਦੱਸਿਆ ਕਿ ਹਰਾ ਪੈਨ ਦੀ ਗੱਲ ਚੱਲ ਰਹੀ ਸੀ, ਮੇਰੇ ਖਿਆਲ ਵਿੱਚ ਵੀ ਸ਼ਾਇਦ ਉਹਨਾਂ ਦੇ ਅੰਦਰ ਖਾਤੇ ਉਹਨਾਂ ਨੇ ਉਸ ਪੈਨ ਦੀ ਨਿੱਬ ਹੀ ਤੋੜ ਰੱਖੀ ਹੈ ਵੀ ਜੋ ਹੁਣ ਉਹ ਜਿਹੜੇ ਮੁਲਾਜ਼ਮਾਂ ਦੀ ਭਲਾਈ ਵਾਲਾ ਕੋਈ ਪੇਜ ਹੈ, ਉਹ ਪੇਜ ਪਾੜ ਤਾਂ ਸਕਦੀ ਹੈ, ਪਰ ਕੋਈ ਉਹ ਹਰੇ ਪੈਨ ਦੇ ਨਾਲ ਜਿਹੜੇ ਸਾਈਨ ਹੋ ਕੇ ਉਹਨਾਂ ਦਾ ਭਲਾ ਹੋਣਾ ਉਹ ਮੁਸ਼ਕਲ ਹੈ ਜੀ।
ਉਹ ਜਦੋਂ
ਅਸੀਂ ਹੁਣ ਇਹ ਭਲੀ ਭਾਂਤ ਜਾਣ ਚੁੱਕੇ ਹਾਂ ਵੀ ਸਾਡਾ ਇਹਨਾਂ ਨੇ ਕੁਝ ਵੀ ਨਹੀਂ ਕਰਨਾ ਹੈਗਾ।
ਇਹ ਪੈਨ ਦਾ ਤੁਹਾਨੂੰ
ਅੱਗੇ ਦੇ ਵਿੱਚ ਜਿਹੜੀ ਇਹਨਾਂ ਨੇ ਐਡਾ ਜਿਹੜਾ ਸਿਆਸੀ ਰੈਲੀ ਨੂੰ ਜਿਹੜਾ ਇਹਨਾਂ ਨੇ ਉਹ ਸਰਕਾਰੀ ਫੰਕਸ਼ਨ ਦੇ ਰੂਪ ਦੇਣ ਦੀ ਤਿਆਰੀ ਸੀ ਇਹਨਾਂ ਦੀ, ਉਥੋਂ ਜੋ ਜੋ ਵੀ ਉੱਥੋਂ ਦਾ ਸਮਾਨ ਸੀ ਉਹਦੇ ਵਿੱਚ ਸੀ, ਉਹ ਸਾਰਾ ਹੀ ਜਿਹੜਾ ਹੈਗਾ ਤੁਹਾਨੂੰ ਪਤਾ ਹੈ ਕੁਰਸੀ ਤੱਕ, ਸ਼ਾਹੀ ਤੋਂ ਲੈ ਕੇ ਕੁਰਸੀਆਂ ਤੱਕ ਦਿੱਲੀ ਤੋਂ ਆਈ ਹੋਈ ਹੈ। ਸੋ ਜਿਹੜਾ ਹੈ ਸਾਡੇ ਪੰਜਾਬ ਦਾ ਪੈਸਾ ਵੀ ਜਿਹੜਾ ਹੈਗਾ ਪ੍ਰੋਪਰ ਸਾਰੇ ਪਾਸੇ ਉਹ ਜਿਹੜਾ ਹੈਗਾ ਪੰਜਾਬ ਨੂੰ ਢਾਹ ਲਾਈ ਜਾ ਰਹੀ ਹੈਗੀ ਹੈ। ਸੋ ਇਹ ਜੀ।
ਰੈਲੀਆਂ ਪਹਿਲਾਂ ਵੀ ਹੁੰਦੀਆਂ ਸੀਗੀਆਂ, ਪਰ ਇਸ ਵਾਰ ਦੇਖਣ ਨੂੰ ਰੈਲੀ ਦੇ ਵਿੱਚ ਕੁਝ ਹੋਰ ਹੀ ਮਿਲਿਆ। ਕਹਿੰਦੇ ਪੰਜਾਬ ਦੇ ਚੀਫ ਸੈਕਟਰੀ ਤੇ ਏਡੀਜੀਪੀ ਕਹਿੰਦੇ ਵਿੱਚ ਮੌਜੂਦ ਸੀ।
ਦੇਖੋ ਜੀ, ਤੁਸੀਂ ਦੇਖਣ ਨੂੰ ਤਾਂ ਹੁਣ ਚਲੋ ਬਹੁਤ ਕੁਛ ਹੈ। ਤੁਸੀਂ ਦੇਖਿਆ ਹੋਣਾ ਜਦੋਂ ਸੀਐਮ ਸਾਹਿਬ ਬੋਲ ਰਹੇ ਸੀ, ਸਪੀਚ ਦੇ ਰਹੇ ਸੀ, ਉਹ ਤਾਂ ਜਿਹੜੇ ਵੀ ਵੀਡੀਸੀ, ਡਬਲਯੂਡੀਸੀ ਮੈਂਬਰ ਜਿਹੜੇ ਪਿੰਡਾਂ ਦੇ ਵਿੱਚੋਂ, ਪਿੰਡਾਂ ਦੇ ਪਹਿਰੇਦਾਰ ਫੇਸ 2 ਦੇ ਵਿੱਚੋਂ ਜਿਹੜੇ ਹੈਗੇ ਚੁਣੇ ਗਏ ਆ, ਉਹ ਸੁਣ ਰਹੇ ਸੀ ਸਪੀਚ। ਬਟ ਜਦੋਂ ਹੀ ਕੇਜਰੀਵਾਲ ਸਾਹਿਬ ਜਦੋਂ ਬੋਲਣ ਲੱਗੇ ਆ ਤੇ ਉਹ ਗਰਾਊਂਡ ਜਿਹੜੇ ਹੈ ਪੰਡਾਲ ਉਹ ਖਾਲੀ ਪਾਏ ਗਏ।
ਜੀ।
ਜੀ।
ਹੁਣ ਤੁਹਾਡਾ ਫਿਰ ਅਗਲਾ ਐਕਸ਼ਨ ਕੀ ਹੋਊ?
ਅਗਲਾ ਐਕਸ਼ਨ ਇਹ ਹੈ ਜੀ ਵੀ ਅਸੀਂ ਜੋ ਵੀ ਸਾਨੂੰ ਪੰਜਾਬ ਲੈਵਲ ਤੋਂ ਜੋ ਵੀ ਸਾਨੂੰ ਕਾਲ ਆਏਗੀ, ਸਟੇਟ ਪੱਧਰ ਤੋਂ ਜੋ ਵੀ ਕਾਲ ਆਏਗੀ, ਅਸੀਂ ਉਹਨੂੰ ਪੁਰਜੋਰ ਜਿਹੜੀ ਹੈਗੀ ਆਪਣੇ ਪੂਰੇ ਤਨਦੇਹੀ ਦੇ ਨਾਲ ਅਸੀਂ ਗਰਾਊਂਡ ਲੈਵਲ ਤੇ, ਆਪਣੇ ਜ਼ਿਲ੍ਹਾ ਲੈਵਲ ਤੇ ਅਸੀਂ ਪੂਰਾ ਉਸ ਐਕਸ਼ਨ ਨੂੰ ਪੂਰਾ ਨੇਪਰੇ ਚਾੜਾਂਗੇ। ਸੋ ਅਸੀਂ ਇੱਕ ਗੱਲ ਅਸੀਂ ਜ਼ਰੂਰ ਕਹਿਣੀ ਚਾਹਾਂਗੇ ਕਿ ਇਹਨਾਂ ਨੇ, ਤੁਸੀਂ ਪਹਿਲਾਂ ਮੇਰੇ ਸਾਥੀਆਂ ਨੂੰ ਸਵਾਲ ਪੁੱਛਿਆ ਸੀਗਾ ਕਿ ਇਹ ਤੁਸੀਂ ਪਹਿਲਾਂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਆ ਜਾਂ ਇਹਨਾਂ ਨੇ ਕੋਈ ਤੁਹਾਡੇ ਨਾਲ ਵਾਅਦਾ ਕੀਤਾ ਸੀ। ਵਾਅਦਾ ਖਿਲਾਫੀ ਤਾਂ ਇਹਨਾਂ ਨੇ ਇੰਨਾ ਕੁ ਕੀਤੀ ਹੈ ਜੀ ਵੀ ਸਾਡੇ ਨਾਲ ਜੋ ਚੀਮਾ ਸਾਹਿਬ ਨੇ, ਉਹਨਾਂ ਨੇ ਤੁਸੀਂ ਦੇਖਿਆ ਹੋਣਾ ਕਿ ਸਾਡੇ ਨਾਲ ਸਾਡੇ ਸੰਘਰਸ਼ਾਂ ਦੇ ਵਿੱਚ ਆਪ ਜਿਹੜੀਆਂ ਹੈਗੀਆਂ ਤਖਤੀਆਂ ਲੈ ਕੇ, ਪੁਰਾਣੀ ਪੈਨਸ਼ਨ ਬਹਾਲ ਕਰੋ ਦੀਆਂ ਤਖਤੀਆਂ ਲੈ ਕੇ ਸਾਡੇ ਨਾਲ ਬੈਠੇ, ਸਾਡੇ ਨਾਲ ਉਹਨਾਂ ਨੇ ਇਹ ਵਾਅਦਾ ਕੀਤਾ ਵੀ ਸਾਡੀ ਸਰਕਾਰ ਆਏਗੀ ਤਾਂ ਅਸੀਂ ਮਤਲਬ ਤੁਹਾਡੀ ਜਿਹੜੀ ਪੈਨਸ਼ਨ ਬਹਾਲ ਕਰਾਵਾਂਗੇ। ਮੁਲਾਜ਼ਮਾਂ ਨੂੰ ਇਹ ਸੀਐਮ ਸਾਹਿਬ ਨੂੰ ਵੀ ਪਤਾ ਹੈ ਕਿ ਮੁਲਾਜ਼ਮਾਂ ਨੇ ਜੋ ਵੀ ਵੋਟ ਪਾਈ ਹੈ ਉਹ ਸਿਰਫ ਇੱਕ ਹੀ ਇੱਕ ਗੱਲ ਕਰਕੇ ਪਾਈ ਹੈ ਕਿ ਪੁਰਾਣੀ ਪੈਨਸ਼ਨ ਦੀ ਬਹਾਲੀ ਹੋਏਗੀ। ਪਰ ਜੋ ਵੀ ਮੇਰੇ ਹਿਸਾਬ ਨਾਲ ਉਹਨਾਂ ਦਾ ਆਪਣਾ ਦਿਲ ਵੀ ਜਾਣਨਾ ਚਾਹੀਦਾ ਹੈ ਕਿ ਜੋ ਵਾਅਦਾ ਕਰਕੇ ਆਪਣੇ ਜਿਹੜੋ 58 ਸਾਲ ਦੀ ਉਮਰ ਤੱਕ ਜਦੋਂ ਬੰਦਾ ਨਕਾਰਾ ਹੋ ਜਾਂਦਾ ਹੈ, ਮਹਿਕਮਾ ਉਹਨੂੰ ਮਤਲਬ ਘਰੇ ਰਿਟਾਇਰ ਕਰਕੇ ਘਰ ਨੂੰ ਤੋਰਦਾ ਹੈ, ਤਾਂ ਉਦੋਂ ਨਾ ਤਾਂ ਕੋਈ ਕੰਮ ਕਰ ਸਕਦਾ ਹੁੰਦਾ, ਉਹਦੀ ਇੱਕੋ ਇੱਕ ਆਸਰਾ ਹੁੰਦਾ ਜੋ ਕਿ ਹੁੰਦਾ ਪੁਰਾਣੀ ਪੈਨਸ਼ਨ। ਜਿਹੜੀ ਪੁਰਾਣੀ ਪੈਨਸ਼ਨ ਦੇ ਵਿੱਚ ਹੈ ਉਹ ਬਹੁਤ ਬੈਨੀਫਿਟ ਹੈ, ਜੋ ਨਵੀਂ ਪੈਨਸ਼ਨ ਦੀ ਸਕੀਮ ਦੇ ਵਿੱਚ ਉਹਨਾਂ ਨੂੰ, ਤੁਹਾਨੂੰ ਇਹਨਾਂ ਨੂੰ ਖੁਦ ਨੂੰ ਹੀ ਪਤਾ ਹੈ, ਲਾਗੂ ਕਰਨ ਵਾਲਿਆਂ ਨੂੰ ਪਤਾ ਹੈ, ਨੋਟੀਫਿਕੇਸ਼ਨ ਲਾਗੂ ਕਰਨ ਵਾਲਿਆਂ ਨੂੰ ਪਤਾ ਹੈ ਕਿ ਇਹ ਕਿੰਨੀ ਨੁਕਸਾਨਦਾਇਕ ਹੈ।
ਜਦੋਂ ਇਹ ਕਹਿੰਦੇ ਐਮਐਲਏ ਐਮਪੀ ਬਣ ਜਾਂਦੇ, ਕਹਿੰਦੇ ਮੇਰੀਆਂ ਪੈਨਸ਼ਨਾਂ ਲੱਗ ਜਾਂਦੀਆਂ, ਆਪਦੇ ਤਾਂ ਇਹ ਰੋਜ਼ ਭੱਤੇ ਵਧਾਈ ਜਾਂਦੇ ਆ, ਤੇ ਜਿਹੜੇ ਤੁਸੀਂ ਕੰਮ ਕਰਨ ਵਾਲੇ ਹੋ, ਕੰਮ ਕਰਕੇ ਦੇਣ ਵਾਲੇ ਹੋ ਸਰਕਾਰ ਦੇ ਕਮਾਊ ਪੁੱਤ ਹੈ, ਤੇ ਤੁਹਾਡੇ ਕਹਿੰਦੇ ਪੈਨਸ਼ਨ ਵੀ ਹੈ ਨਹੀਂ।
ਬਿਲਕੁਲ ਜੀ, ਚਾਹੇ ਤੁਸੀਂ ਇਹ ਦੇਖੋ ਕਿ ਚਾਹੇ ਕੋਈ ਐਮਐਲਏ ਇੱਕ ਦਫਾ ਬਣਦਾ ਹੈ, ਚਾਹੇ ਉਹ 6 ਮਹੀਨੇ ਲਈ ਬਣਦਾ, 3 ਮਹੀਨੇ ਲਈ ਬਣਦਾ, ਉਹਦੀ ਜਿਹੜੀ ਹੈਗੀ ਹੈ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਤੁਸੀਂ ਇਹ ਹਿਸਾਬ ਲਾ ਲਓ ਵੀ ਉਹਦੇ ਲਾਈਫ ਟਾਈਮ ਲਈ ਲੱਗ ਜਾਂਦੀ ਹੈ। ਪਰ ਅਸੀਂ ਜਿਨ੍ਹਾਂ ਨੇ 58 ਸਾਲ ਤੱਕ, ਜਿਨ੍ਹਾਂ ਨੇ ਸਪੋਜ਼ ਕਰੋ ਕੋਈ ਬੱਚਾ 20 ਸਾਲ ਤੱਕ, ਜੇ 20 ਸਾਲ ਦਾ, 21 ਸਾਲ ਦਾ ਜਾਂ ਕੋਈ 30 ਸਾਲ ਦਾ ਜਾਂ ਕੋਈ ਭਰਤੀ ਹੁੰਦਾ ਹੈ, ਜਿਨ੍ਹਾਂ ਨੇ 28 28 ਸਾਲ, 30 30 ਸਾਲ ਮਹਿਕਮੇ ਨੂੰ ਦੇ ਦਿੱਤੇ ਜਾਂਦੇ ਆ, ਉਹਨਾਂ ਨੂੰ ਪੁਰਾਣੀ ਪੈਨਸ਼ਨ ਨਹੀਂ। ਤੁਸੀਂ ਦੇਖੋ ਵੀ ਕੀ ਉਹਨਾਂ ਦਾ ਕੀ ਹਾਲ ਹੋਏਗਾ ਜਾਂ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੋਏਗਾ, ਜੀਵਨ ਸ਼ੈਲੀ ਹੋਏਗੀ, ਉਹ ਕਿੱਦਾਂ ਗੁਜ਼ਾਰਾ ਕਰਨਗੇ, ਕੀ ਕਰਨਗੇ?
ਇੱਕ ਲਾਸਟ ਸਵਾਲ ਮੇਰਾ, ਮਤਲਬ ਕਹਿੰਦੇ ਸਰਕਾਰ ਦੇ ਵਿੱਚ ਵੱਡਾ ਅਹਿਮ ਯੋਗਦਾਨ ਰਿਹਾ ਬਣਾਉਣ ਵਾਸਤੇ ਮੁਲਾਜ਼ਮ ਜਥੇਬੰਦੀਆਂ ਦਾ, ਕਿਉਂਕਿ ਜਥੇਬੰਦੀਆਂ ਨੇ ਇਸੇ ਕਰਕੇ ਸਰਕਾਰ ਬਣਾਈ ਸੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਸਾਨੂੰ ਜਿਹੜੇ ਕੋਈ ਸਾਡੇ ਬੈਨੀਫਿਟ ਹੈਗੇ ਆ ਜਾਂ ਉਹਨਾਂ ਨੇ ਇਹ ਮਤਲਬ ਲੈ ਕੇ ਆਂਦਾ ਸੀਗਾ ਕਿ ਪੈਨਸ਼ਨ 2004 ਦਾ ਜਿਹੜਾ ਐਕਟ ਸੀਗਾ, ਕਹਿੰਦੇ ਤੋਂ ਬਾਅਦ ਪੈਨਸ਼ਨ ਦੀ 2004 ਤੋਂ ਬਾਅਦ ਭਰਤੀ ਹੋਈ ਹੈ, ਤੇ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਅਸੀਂ ਬਦਲਾਅ ਵੀ ਇਸੇ ਕਰਕੇ ਲੈ ਕੇ ਆਏ ਹਾਂ?
ਅਸੀਂ ਜੀ ਦੇਖੋ, ਮੈਂ ਤਾਂ ਇੱਕ ਛੋਟਾ ਜਿਹਾ ਮੈਸੇਜ ਲਾਉਣਾ ਚਾਹੁੰਦਾ। ਮੇਰਾ ਗੋਤ ਵੀ ਮਾਨ ਹੈ ਔਰ ਸੀਐਮ ਸਾਹਿਬ ਦਾ ਵੀ ਮਾਨ ਹੈ, ਔਰ ਮੈਂ ਵੀ ਮਿਊਜ਼ਿਕ ਫੀਲਡ ਦੇ ਵਿੱਚ ਬੜਾ ਕੁਛ ਕੀਤਾ, ਪਰ ਇਹਨਾਂ ਨੂੰ ਮੈਂ ਕਾਫੀ ਅੱਛਾ ਇਹਨਾਂ ਦੇ ਕਿਰਦਾਰ ਤੋਂ ਵਾਕਿਫ ਹੈ। ਪਰ ਹੁਣ ਵੀ ਚਲੋ ਇਹੀ ਮੈਸੇਜ ਅਸੀਂ ਤਾਂ ਦੇਣਾ ਚਾਹਾਂਗਾ ਮੈਂ ਤਾਂ ਵੀ ਚਲੋ ਹੁਣ ਵੀ ਉਹ ਜੇ ਸੋਚ ਕੇ ਕੁਛ ਜਾਂਦੇ ਜਾਂਦੇ ਸਰਕਾਰ ਦੇ ਵਿੱਚ ਕਰਦੇ ਆ ਤਾਂ ਫਿਰ ਹੋਪ ਸੋ, ਸਾਨੂੰ ਉਮੀਦ ਹੈ ਕਿ ਜੇ ਪੁਰਾਣੀ ਪੈਨਸ਼ਨ ਬਹਾਲ ਹੁੰਦੀ ਹੈ ਤਾਂ ਫਿਰ ਇਹ ਰਿਪੀਟ ਹੋ ਸਕਦੀ ਹੈ ਸਰਕਾਰ।
ਬਹੁਤ ਬਹੁਤ ਧੰਨਵਾਦ।
ਜੀ।